ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਪ੍ਰੋਗਰੈਸ ਨੂੰ ਲੈ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਈ ਜਿਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ ਚ ਲੈ ਗਏ ਜਿਦੇ ਵਿੱਚ ਸਭ ਤੋਂ ਪਹਿਲਾਂ ਦਾ ਪੰਜਾਬ ਮੈਨੇਜਮੈਂਟ ਐਂਡ ਟ੍ਰਾਂਸਫਰ ਮਿਊਸਪਲ ਐਕਟ 2020 ਦੀ ਧਾਰਾ 4 ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ ਮਿਊਸਪਲ ਕਮੇਟੀ ਦੀਆਂ ਜ਼ਮੀਨਾਂ ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਸਪਲ ਕਮੇਟੀ ਦੀ ਖਾਲੀ ਪਈਆ ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ ਅੜਿੱਕੇ ਹੀ ਬਣਦੇ ਸੀਗੇ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੀਸ਼ਨਾਂ ਆਉਂਦੀਆਂ ਸੀ ਪੋਦੇਂਦਰ ਵੱਡੀ ਖੋਦ ਕੀਤੀ ਗਈ ਆ ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ ਉਹ ਮਾਨਯੋਗ ਦਿੱਤੀ ਕਮਿਸ਼ਨ ਦੀ ਗਵਾਹੀ ਵਾਲੀ ਕਮੇਟੀ ਨੇ ਦਿੱਤੇ ਨੇਗੇ ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ ਪੰਜਾਬ ਮੈਨੇਜਮੈਂਟ ਆਫ ਟ੍ਰਾਂਸਫਰ ਆਫ ਪਬਲਿਕ ਐਕਟ 2000 ਵੀ ਦੀ ਤਾਰਾਚਾਰ ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ ਜਨਤਕ ਆਧਾਰਨ ਦੇਣੀ ਆ ਯਾਨੀ ਕਿ ਵਿਦਰ ਡਿਪਾਰਟਮੈਂਟ ਦੇਣੀ ਆ ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਸ ਲਈ ਦੇਣੀ ਆ ਤਾਂ ਡਿਪਟੀ ਕਮਿਸ਼ਨਰ ਸਾਹਿਬਾਨ ਦੀ ਗਵਾਹੀ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ ਜਿਹਦੇ ਵਿੱਚ ਬਹੁਤ ਸਾਰੇ ਦਮਾਏਦੇ ਹੋਣਗੇ ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਵਿਕਰੀ ਕਰਨੀ ਆ ਜਾਂ ਨਿਲਾਮੀ ਕਰਨੀ ਆ ਜਾਂ ਕਿਸ ਰੇਟ ਤੇ ਦੇਣੀ ਆ ਤਾਂ ਕਿ ਜਿਹੜਾ ਉਹ ਜੰਦ ਕਮ ਹੋ ਜਾਏ ਨਹੀਂ ਉਹ ਸਾਰੀਆਂ ਸਾਰੀਆਂ ਜੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਬੱਧੀ ਉਹ ਡਿਫਰੈਂਟ ਡਿਪਾਰਟਮੈਂਟ ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ ਮੇਰੇ ਯਾਦ ਆ ਮੈਂ ਆਪਣਾ ਇੱਕ ਡਿਪਾਰਟਮੈਂਟ ਦੇ ਪੁਲਿਸ ਡਿਪਾਰਟਮੈਂਟ ਨੂੰ ਟਰਾਂਸਫਰ ਕਰਨੇ ਸੀ ਕਿ ਲੈਣ ਤੇ ਘਟੋ ਘਟੋ 7-8 ਡਿਪਾਰਟਮੈਂਟ ਦੇ ਅੰਦਰ ਘੁੰਮਣ ਤੋਂ ਬਾਅਦ ਫਿਰ ਜਾ ਕੇ ਆਫਟਰ 6 ਮੰਥ ਜਿਹੜੀ ਹੈ ਉਹ ਜ਼ਮੀਨ ਔਰ ਆਊਟ ਹੋਈਆ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਪੈਸਾ ਵੰਦਾ ਪਰਸ਼ਾਸਕੀ ਸੁਧਾਰ ਲਈ ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ ਸੋ ਜਿਹੜੀਆਂ ਜ਼ਮੀਨਾਂ ਵਰਤੋਜੋਗ ਹੋਣਗੀਆਂ ਉਹ ਸੈਕਟਰ ਦੇ ਅਧੀਨ ਜਿਹੜੀਆਂ ਟਰਾਂਸਫਰ ਹੋ ਜਾਣਗੀਆਂ